ਸਤਿ ਸ਼੍ਰੀ ਅਕਾਲ ਜੀ, ਇਸ ਵੇਲੇ ਤੁਸੀਂ ਵੇਖ ਰਹੇ ਹੋ nirpakh post, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਸਾਡੇ ਨਾਲ ਇਸ ਵੇਲੇ ਗੱਲਬਾਤ ਕਰਨ ਲਈ ਜੁੜੇ ਹੋਏ ਨੇ ਐਡਵੋਕੇਟ ਉਦੇ ਪ੍ਰਤਾਪ ਜੀ, ਜੋ ਕਿ ਕਿਸਾਨਾਂ ਦੇ ਹੱਕ ਦੇ ਲਈ ਖੜੇ ਹੋਏ ਨੇ। ਤਾਂ ਸਰ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਹਾਂਜੀ, ਧੰਨਵਾਦ ਜੀ।
ਜੀ ਸਰ, ਤਾਂ ਕਿਸਾਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਜੋ ਹੈ ਸਾਹਮਣੇ ਆਉਂਦੀ ਹੈ ਕਿ ਅੰਬਾਲਾ ਦੇ ਸ਼ੰਭੂ ਬਾਰਡਰ ਕੋਲ ਪੰਜਾਬ ਹਰਿਆਣਾ ਦੇ ਪੁਲਿਸ ਅਧਿਕਾਰੀਆਂ ਦੀ ਜਦੋਂ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਫੈਸਲਾ ਆਉਂਦਾ ਕਿ ਬਾਰਡਰ ਤੇ ਚਾਰ ਫੁੱਟ ਤੱਕ ਸੜਕ ਕਿਸਾਨਾਂ ਦੇ ਲਈ ਖੋਲ੍ਹੀ ਜਾ ਸਕਦੀ ਹੈ। ਤੇ ਉਸ ਤੋਂ ਬਾਅਦ ਹੁਣ ਹਰਿਆਣਾ ਸਰਕਾਰ ਵੀ ਜੋ ਲੇਟੈਸਟ ਕਹਿ ਰਹੀ ਹੈ ਕਿ ਜੇ ਪੈਦਲ ਜਾਣਾ ਚਾਹੁੰਦੇ ਆ ਤਾਂ ਰੋਕਣਗੇ ਨਹੀਂ। ਤਾਂ ਹਰਿਆਣਾ ਸਰਕਾਰ ਹੁਣ ਜਿਵੇਂ ਕਿ ਰਸਤਾ ਦੇਣ ਵਾਸਤੇ ਤਿਆਰ ਹੋ ਗਈ ਹੈ। ਸਰ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਰਸਤੇ ਕਦ ਤੱਕ ਖੁੱਲ੍ਹ ਜਾਣਗੇ? ਕੋਈ ਸਟ੍ਰੈਟਜੀ ਤਾਂ ਨਹੀਂ ਹਰਿਆਣਾ ਸਰਕਾਰ ਦੀ?
ਨਹੀਂ ਮੈਡਮ, ਪੈਦਲ ਜਾਣ ਵਾਸਤੇ ਪਹਿਲਾਂ ਵੀ ਸਰਕਾਰ ਦਾ ਕੋਈ ਐਂ ਸਟੈਂਡ ਨਹੀਂ ਸੀਗਾ ਅਗੇਂਸਟ ਕਿ ਪੈਦਲ ਤੁਸੀਂ ਉੱਥੇ ਮਾਰਚ ਨਹੀਂ ਕਰ ਸਕਦੇ।
ਹਾਂਜੀ। ਹੂੰ
ਇਹਦੇ ਉੱਤੇ ਪਹਿਲਾਂ ਵੀ ਸਰਕਾਰ ਦਾ ਸਟੈਂਡ ਕਲੀਅਰ ਸੀ ਕਿ ਤੁਸੀਂ ਟਰੈਕਟਰ ਨਾ ਲੈ ਕੇ ਜਾਓ, ਪੈਦਲ ਚਲੇ ਜਾਓ, ਅਤੇ ਉਹਦੇ ਵਿੱਚ ਸਰਕਾਰ ਨੇ ਕੋਈ ਅੜਚਨ ਨਾ ਲਾਉਣ ਦਾ ਪਹਿਲਾਂ ਵੀ ਆਸ਼ਵਾਸਨ ਦਿੱਤਾ ਸੀ ਕਿਸਾਨਾਂ ਨੂੰ।
ਹੂੰ ਹੂੰ ਹਾਂਜੀ।
ਜੀ।
ਤੇ ਸਰ, ਹਜੇ ਵੀ ਜੋ ਲੋਕ ਨੇ ਫਿਲਹਾਲ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ ਕਿ ਲੰਮੇ ਸਮੇਂ ਤੋਂ ਅਸੀਂ ਇਸ ਫੈਸਲੇ ਦਾ ਇੰਤਜ਼ਾਰ ਕਰ ਰਹੇ ਸੀ, ਤਾਂ ਹੁਣ ਫਿਲ ਫਿਲਹਾਲ ਪਹਿਲਾਂ ਜੋ ਹਰਿਆਣਾ ਸਰਕਾਰ ਸੀ ਵਾਰ-ਵਾਰ ਰੋਕਾਂ ਲਾ ਰਹੀ ਸੀ ਕਿ ਇੱਦਾਂ ਨਹੀਂ ਜਾ ਸਕਦੇ, ਉੱਦਾਂ ਨਹੀਂ ਜਾ ਸਕਦੇ, ਯਾਨੀ ਕਿ ਹੁਣੇ ਵੀ ਚੀਜ਼ ਬਿਲਕੁਲ ਸੇਮ ਟੂ ਸੇਮ ਹੈ, ਉਹਦੇ 'ਚ ਕੋਈ ਡਿਸੀਜਨ 'ਚ ਕੋਈ ਫਰਕ ਨਹੀਂ ਆਇਆ।
ਨਹੀਂ, ਪਹਿਲਾਂ ਸਰਕ ਸਰਕਾਰ ਦਾ ਸਟੈਂਡ ਸ਼ੁਰੂ ਤੋਂ ਤਾਂ ਇਸ ਪੱਖ ਦੇ ਵਿੱਚ ਤਾਂ ਸੀਗਾ ਕਿ ਤੁਸੀਂ ਟਰੈਕਟਰ ਨਹੀਂ ਲੈ ਕੇ ਜਾ ਸਕਦੇ, ਅਸੀਂ ਬਟ ਅਸੀਂ ਇਹ ਸਟੈਂਡ ਉਹਨਾਂ ਦਾ ਡਿਫੀਟ ਕਰਾਤਾ ਸੀ ਇੱਥੇ ਹਾਈ ਕੋਰਟ 'ਚ, ਅਸੀਂ ਸਰਕਾਰ ਨੂੰ ਹਰਾਇਆ ਸੀ।
ਹੂੰ ਹੂੰ ਹੂੰ
ਅਤੇ ਇਹਦੇ ਇਹ ਇਹਦੇ ਔਡਰ ਦੇ ਅਗੇਂਸਟ ਹੀ ਸਰਕਾਰ ਸੁਪਰੀਮ ਕੋਰਟ ਦੇ ਐਸ ਐਲ ਪੀ ਦੇ ਥਰੂ ਗਈ ਸੀ।
ਹਾਂਜੀ।
ਅਤੇ ਉਹਦੇ ਵਿੱਚ ਵੀ ਕੇਸ ਹਲੇ ਪੈਂਡਿੰਗ ਹੀ ਹੈ। ਉਹਦੀ ਰਿਪੋਰਟ ਆ ਗਈ ਹੈ ਕਿ ਓਵਰਆਲ ਇਕੱਲੇ ਅਸੀਂ ਇੱਕ ਬੋਰਡਰ ਖੁਲ੍ਹਾਉਣ ਤੋਂ ਕਿਸਾਨਾਂ ਦਾ ਮਸਲਾ ਨਹੀਂ ਸੋਲਵ ਹੋ ਸਕਦਾ।
ਹੂੰ
ਇਹ ਜਿਹੜੀ ਓਵਰਆਲ ਗੱਲ ਹੈਗੀ ਹੈ ਕਿ ਕਿਵੇਂ ਆਪਾਂ ਕਿਸਾਨਾਂ ਦੀ ਜਿਹੜੀ ਸਮੱਸਿਆ ਆ, ਬੰਦਾ ਪ੍ਰੋਟੈਸਟ ਕਰਦਾ ਹੁੰਦਾ ਆ ਜਾਂ ਇੱਕ ਗਰੁੱਪ ਪ੍ਰੋਟੈਸਟ ਕਰਦਾ ਹੁੰਦਾ, ਜਦੋਂ ਉਹਦੀ ਕੋਈ ਗਰੀਵੈਂਸਿਸ ਹੁੰਦੀਆਂ ਅਤੇ ਉਹ ਮੰਗੀ ਨਹੀਂ ਜਾਂਦੀਆਂ, ਉਹਦੇ ਵਾਸਤੇ ਹੀ ਅਸੀਂ ਇੱਕ ਕਮੇਟੀ ਕੰਸਟੀਟਿਊਟ ਕਰਾਈ ਸੀ ਰਿਟਾਇਰਡ ਜੱਜ ਸਾਹਿਬ ਦੀ ਹਾਈ ਕੋਰਟ ਦੇ, ਅਤੇ ਉਸ ਕਮੇਟੀ ਦੀ ਇੰਟਰਿਮ ਰਿਪੋਰਟ ਵੀ ਆ ਗਈ ਕਿ ਕਿਸਾਨ ਇੰਨੇ ਇੰਨੇ ਕਿਸਾਨਾਂ ਨੇ ਇਹ ਇੱਥੇ ਖੁਦਕੁਸ਼ੀਆਂ ਕਰੀਆਂ, ਇਸ ਕਰਕੇ ਵੀ ਕੋਸਟ ਆਫ ਪ੍ਰੋਡਕਸ਼ਨ ਆ ਜਿਹੜਾ ਇਨਕਮ ਐਗਰੀਕਲਚਰ ਦਾ ਉਹ ਵੱਧ ਗਿਆ ਆ ਅਤੇ ਜਿੰਨੀ ਉਹਨਾਂ ਦੀ ਇਨਕਮ ਹੈ ਉਹ ਘੱਟ ਗਈ ਹੈ।
ਹਾਂਜੀ। ਹੂੰ ਹੂੰ ਹਾਂਜੀ। ਹੂੰ ਹੂੰ ਹਾਂਜੀ। ਹੂੰ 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 ਅੱਛਾ ਜੀ।
ਅਤੇ ਇਹਦੇ ਉੱਤੇ ਇੰਟਰਿਮ ਰਿਪੋਰਟ ਆਈ ਹੈ। ਹੁਣ ਅਸੀਂ ਹੋਪਫੁਲ ਹਾਂ ਕਿ ਅਗਲੀ ਡੇਟ 'ਤੇ ਫਾਈਨਲ ਰਿਪੋਰਟ ਵੀ ਆ ਜਾਊਗੀ ਅਤੇ ਓਨਰੇਬਲ ਸੁਪਰੀਮ ਕੋਰਟ ਇਹਦੇ ਉੱਤੇ ਐਕਸ਼ਨ ਐਕਸ਼ਨ ਲੈ ਕੇ ਸਾਰੀ ਓਵਰਆਲ ਕਿਸਾਨਾਂ ਦੀ ਇਨਕਮ ਕਿਵੇਂ ਵਧਾ ਸਕਦੇ ਹਾਂ, ਇਹਦੇ 'ਤੇ ਰਿਕਮੈਂਡੇਸ਼ਨ ਪਾਸ ਕਰਨਗੀ।
ਹੂੰ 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 ਹੂੰ
ਅਤੇ ਜਦੋਂ ਜਿਵੇਂ ਅਸੀਂ ਜਾਣਦੇ ਹੀ ਹਾਂ ਕਿ ਓਨਰੇਬਲ ਸੁਪਰੀਮ ਕੋਰਟ ਦੀ ਬਣਾਈ ਹੋਈ ਕਮੇਟੀ ਜੇ ਕੋਈ ਰਿਕਮੈਂਡੇਸ਼ਨ ਦੇਵੇਗੀ ਤਾਂ ਸਰਕਾਰ ਵੀ ਉਹਨੂੰ ਐਕਸੈਪਟ ਕਰਨ ਲਈ ਬਾਉਂਡ ਹੋ ਜਾਂਦੀ ਹੈ।
ਹਾਂਜੀ। ਹੂੰ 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 ਹਾਂਜੀ।
ਠੀਕ ਹੈ ਜੀ। ਅਤੇ ਉਹ ਇਹਦੇ ਵਿੱਚੋਂ ਅਸੀਂ ਓਵਰਆਲ ਫਾਰਮਰ ਦੀ ਇਨਕਮ ਇਨਕਰੀਜ਼ ਹੋਊਗੀ ਅਤੇ ਪੰਜਾਬ ਹਰਿਆਣਾ ਦੇ ਕਿਸਾਨਾਂ ਦਾ ਫਾਇਦਾ ਹੋਏਗਾ।
ਜੀ। ਹੂੰ ਹੂੰ
ਇਕੱਲੇ ਕਿਸਾਨਾਂ ਦਾ ਹੀ ਨਹੀਂ, ਇਹਦੇ ਵਿੱਚ ਅਸੀਂ ਜਿਹੜੇ ਕਿਸਾਨਾਂ ਨਾਲ ਜੁੜੇ ਹੋਏ ਵਰਗ, ਉਹਦੇ ਵਾਸਤੇ ਵੀ ਅਸੀਂ ਗੱਲ ਰੱਖੀ ਸੀ ਕਿ ਇਹ ਵੀ ਇਕੁਇਵਲੈਂਟ ਇੰਪੋਰਟੈਂਟ ਆ in a society.
ਜੀ ਸਰ ਜੀ। ਹਾਂ ਹਾਂਜੀ। ਹੂੰ ਹੂੰ
ਤਾਂ ਇਹਨਾਂ ਮਜ਼ਦੂਰਾਂ ਤੇ ਵੀ ਹੁਣ ਰਿਪੋਰਟ ਆਉਣੀ ਆ ਉਹਦੇ ਵਿੱਚ ਕੁਛ, ਤੇ ਉਹ ਤੋਂ ਬਾਅਦ ਅਸੀਂ ਤੁਹਾਨੂੰ ਜਦੋਂ ਫਾਈਨਲ ਰਿਪੋਰਟ ਆ ਜਾਊਗੀ, ਫਿਰ ਅਸੀਂ ਤੁਹਾਨੂੰ ਬੈਟਰ ਕਲੈਰੀਫਾਈ ਕਰਾਂਗੇ।
ਹਾਂਜੀ। ਹੂੰ ਜੀ ਸਰ, ਜਿਵੇਂ ਕਿ ਹੁਣ ਜਗਜੀਤ ਡੱਲੇਵਾਲ ਪਹਿਲਾਂ ਕੱਲ੍ਹ ਜਦੋਂ ਖਬਰ ਸਾਹਮਣੇ ਆਉਂਦੀ ਕਿ ਮਰਨ ਵਰਤ 'ਤੇ ਉਹ ਬੈਠਣਗੇ, ਲੇਕਿਨ ਉਸ ਤੋਂ ਪਹਿਲਾਂ ਹੀ ਜੋ ਹੈ ਪੁਲਿਸ ਵਾਲੇ ਉਹਨਾਂ ਨੂੰ ਚੱਕ ਕੇ ਲੈ ਜਾਂਦੇ ਨੇ। ਉਸ ਤੋਂ ਬਾਅਦ ਬਾਰਡਰ 'ਤੇ ਹੁਣ ਸਥਿਤੀ ਬਹੁਤ ਜ਼ਿਆਦਾ ਹੁਣ ਗੰਭੀਰ ਬਣੀ ਹੋਈ ਹੈ ਸਰ। ਜੀ।
ਬਾਰਡਰ ਤੇ ਬਾਰਡਰ ਤੇ ਸਥਿਤੀ ਡੀ ਐਸਕੇਲੇਟ ਕਰਨ ਵਾਸਤੇ ਅਸੀਂ ਐਪਲੀਕੇਸ਼ਨ ਵੀ ਮੂਵ ਕਰ ਸਕਦੇ ਹਾਂ, ਜੇ ਸਾਨੂੰ ਇਹ ਪਤਾ ਲੱਗੇ ਵੀ ਕੀ ਕਿਵੇਂ ਇਹ ਗੰਭੀਰ ਬਣੀ ਹੋਈ ਹੈ।
ਹੂੰ ਹਾਂਜੀ ਹਾਂਜੀ। ਤੇ ਸਰ, ਤੇ ਹੁਣ ਕਿਸਾਨਾਂ ਦਾ ਅੱਗੇ ਕੀ ਪਲਾਨ ਹੋ ਸਕਦਾ ਕਿ ਛੇ ਦਸੰਬਰ ਨੂੰ ਦਿੱਲੀ ਵੱਲ ਕੂਚ ਕਰਨਗੇ?
ਜੀ।
ਕੀ ਅਪਡੇਟ ਹੈ ਸਰ ਇਸ ਖਬਰ ਦੇ ਵਿੱਚ?
ਨਿਊਜ਼ ਰਾਹੀਂ ਸੁਣਿਆ ਸੀਗਾ ਮੈਂ ਵੈਸੇ।
ਹਾਂਜੀ।
ਸਿਵਲ ਲਿਬਰਟੀਜ਼ ਨੂੰ ਪਾਉਣ 'ਚ ਇਹ ਪਟੀਸ਼ਨਰ ਇਨ ਪਰਸਨ ਸੀਗਾ। ਇਹ ਕਿਸਾਨ ਕੀ ਜਿਹੜੀ ਇਹ ਜਥੇਬੰਦੀਆਂ ਆ, ਇਹਨਾਂ ਨਾਲ ਇਹਦਾ ਦਾ ਕੋਈ ਕੋਈ ਕੇਸ ਨਹੀਂ ਸੀਗਾ।
ਹੂੰ
ਇਹ ਮੇਰਾ ਕੇਸ ਸੀਗਾ ਕਿ ਇੱਕ ਸੈਕਸ਼ਨ ਆਫ ਸੁਸਾਇਟੀ ਨੂੰ ਕਿਵੇਂ ਲਿਬਰਟੀਜ਼ ਐਕਸਰਸਾਈਜ਼ ਕਰਨ ਤੋਂ ਸਰਕਾਰ ਰੋਕ ਰਹੀ ਹੈ, ਉਹ ਬੜਾ ਅਨਕਨਸਟੀਟਿਊਸ਼ਨਲ ਗੱਲ ਹੈ, ਤੇ ਇਹਨੂੰ ਚੈਲੰਜ ਕਰਦੇ ਹੋਏ ਮੈਂ ਪਾਇਆ ਸੀ।
ਹਾਂਜੀ। ਹੂੰ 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 ਹਾਂਜੀ।
ਬਾਕੀ ਜਥੇਬੰਦੀਆਂ ਨਾਲ ਮੇਰਾ ਕੋਈ ਲਿੰਕ ਨਹੀਂ ਹੈਗਾ। ਜੇ ਮੈਨੂੰ ਕਮਿਊਨੀਕੇਟ ਕਰਦੇ ਆ ਤਾਂ ਇਹਨਾਂ ਦੀ ਗ੍ਰੀਵੈਂਸ ਵੀ ਅਸੀਂ ਉੱਥੇ ਰੱਖ ਦਾਂਗੇ ਕੋਰਟ ਦੇ ਵਿੱਚ।
ਹਾਂਜੀ। ਜੀ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ।
ਓਕੇ ਜੀ, welcome.
ਜੀ।